ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਰਾਜ ਕੋਲੇ ਆਏ ਆ, ਗੱਲਬਾਤ ਕਰਾਵਾਂਗੇ। ਤਿੰਨ ਨਗ ਆਪਾਂ ਲੈ ਕੇ ਆਏ ਆ, ਦੋ ਸੂਈਆਂ ਸਵਾਈਆਂ ਤੇ ਇੱਕ ਗੱਭਣ, ਇੱਕ ਬੂਰੀ ਤੇ ਦੋ ਮੋਹਰਾ ਨਸਲ ਚ ਪੈਂਦੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ।
ਹੋਰ ਬੂਟੇ, ਕੀ ਹਾਲ ਨੇ ਵੀਰੇ?
ਠੀਕ ਠਾਕ ਜੀ, ਹੋਰ ਰਾਜ ਵਧੀਆ?
ਹਾਂ, 9876347016 ਫੋਨ ਨੰਬਰ ਆਪਣਾ। ਤੇ ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ। ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਬਾਜਾਖਾਨਾ ਰੋਡ ਤੇ ਪਿੰਡ ਆਪਣਾ।
ਓਕੇ ਜੀ।
ਤੇ ਨਹਿਰ ਵਾਲੇ ਅੱਡੇ ਤੋਂ ਸਿੱਧੀ ਸੜਕ ਆਪਣੇ ਘਰੇ ਆਉਂਦੀ ਆ ਸਿੱਧੂ ਪੱਤੀ ਚ।
ਸਿੱਧੂ ਪੱਤੀ।
ਰਾਜ ਦਾ ਘਰ ਪੁੱਛ ਲਿਆ ਅਗਲਾ।
ਜਿੱਥੋਂ ਮਰਜ਼ੀ ਪੁੱਛ ਲਓ।
ਸਿੱਧੂ ਪੱਤੀ ਚ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਵੀਰੇ।
ਹਾਂ, ਉਹ ਤਾਂ ਠੀਕ ਆ।
ਐਡਰੈਸ ਦੱਸਤਾ ਆਪਾਂ।
ਤੇ ਰਾਜ
ਪੁੱਛ ਕੇ ਆ ਸਕਦਾ।
ਤੇ ਕਿੰਨੇ ਨਗ ਦਿਖਾਉਣੇ ਅੱਜ?
ਨਗ ਅੱਜ ਇੱਕ ਗੱਭਣ ਆ ਬੂਟੇ, ਦੋ ਸੂਈਆਂ ਹੋਈਆਂ।
ਦੋ ਸੂਈਆਂ, ਇੱਕ ਬੂਰੀ ਤੇ ਦੋ।
ਬੂਰੀ 2 ਦਿਨਾਂ ਦੀ ਸੂਈ ਵੀ ਆ, ਨਾੜੂਆ ਨਾਲ ਆ।
ਅੱਛਾ, ਬੂਰੀ ਬਾਰੇ ਕਰ ਲਈਏ ਗੱਲ, ਕੀ ਡਿਟੇਲ ਆ ਬਾਈ ਇਹਦੀ?
ਬੂਰੀ ਦੀ ਵੀਰੇ ਹੈਗੀ ਆ 13 ਕਿਲੋ ਦੀ ਡਿਟੇਲ ਆ, ਚੌਥਾ ਸੂਆ ਸੂਈ ਆ ਐਤਕੀ।
ਰੀਜਨਲ ਚੌਥਾ ਸੂਆ, ਓਕੇ ਓਕੇ।
ਬਾਹਲੀ ਆ ਲੈ।
ਤੇ ਜਮਾ ਰੀਜਨਲ ਬੂਰੀ ਆ ਹਨਾ?
ਰੀਜਨਲ ਬੂਰੀ, ਬਾਕੀ ਨੀਲੀਆਂ ਰਾਵਾਂ ਚ ਪੈਂਦੀ ਆ।
ਤੇ ਮਗਰ ਕੀ ਆ ਗਿਆ ਰਾਜ ਇਹਦੇ?
ਨਾ ਮਗਰ ਵੀਰੇ ਕੱਟਾ ਹੈ।
ਨਾੜੂਆ ਨਾਲ ਆ ਹਨਾ?
ਚੈੱਕ ਕਰਾ ਦਿਓ।
ਓਕੇ ਜੀ ਓਕੇ। ਆ ਦੇਖੋ ਨਾੜੂਆ ਨਾਲ, ਖੋਲੋ ਵੀਰੇ। ਤੇ ਕਿੰਨਾ ਦੁੱਧ ਹੁਣ ਬੌਲਾ ਰੈਡੀ ਹੈਗਾ?
ਦੁੱਧ ਵੀਰੇ ਹੈਗਾ 9-10 ਦੇ ਕਰੀਬ ਹੈਗਾ।
9 ਤੋਂ 10 ਕਿਲੋ ਬੌਲਾ ਰੈਡੀ।
ਨਹੀਂ ਸੂਈ ਆ, ਜਮਾ ਤਾਜੀ ਆ।
ਓਕੇ ਜੀ, ਓਕੇ ਜੀ।
ਹਾਂ, ਤੋੜ ਦੇ।
ਪਰਸੋਂ ਆਥਣੇ ਸੂਈ ਆ ਤੇ ਕਿੰਨਾ ਦੁੱਧ 13 ਕਿਲੋ ਦੇ ਦੂ ਬਾਈ ਇਹ?
ਦੁੱਧ 13 ਮੰਨ ਕੇ ਲੈ ਬਾਈ।
ਤੇ ਸਾਈਜ਼ ਪੂਰਾ ਹਨਾ?
ਹਾਂ, ਸਾਈਜ਼ ਵਧੀਆ।
ਸਾਈਜ਼ ਫੁੱਲ।
ਚੰਗੇ ਸਾਈਜ਼ ਦੀ ਆ, ਥਣ ਥਣ ਚੰਗਾ ਲੱਗਿਆ।
ਤੇ ਚਵਾਈ ਚਬੂਈ ਇੱਕ ਨੰਬਰ ਆ ਬਾਈ?
ਇੱਕ ਨੰਬਰ ਵੀਰੇ, ਪੋਲੀ।
ਦੇਖੋ ਜੀ, ਪਿਓਰ ਬੂਰੀ ਤੇ ਦੁੱਧ ਇਹਨੇ 13 ਕਿਲੋ ਦੇ ਦੇਣਾ, ਕਿਉਂਕਿ ਝੋਲੀ ਵਾਲੀ ਝੋਟੀ ਹੈਗੀ ਮੱਝ ਆ। ਆ ਲਓ ਜੀ, ਮੋੜ ਲਿਓ ਵੀਰੇ। ਤੇ ਬਾਕੀ ਦੀ ਗੱਲ ਓਰੀਜਨਲ ਬੂਰੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਹ ਦੇਖੋ ਜੀ, ਕੁੰਬਲਾ ਵਗੈਰਾ ਭੋਰਾ ਨਹੀਂ, ਫੇਸ ਕੁਆਲਿਟੀ ਪੂਰੀ ਵਧੀਆ, ਸਿੰਗ ਵੀ ਚੰਗੇ ਹੈਗੇ। ਆਹ ਦੇਖੋ ਜੀ, ਤੇ ਇੱਕ ਸਿੰਗ ਦਾ ਪੋਪਲਾ ਲੈ ਗਿਆ ਵੀਰੇ?
ਇੱਕ ਦਾ ਨੁੱਕਰ ਜੀ ਲੈ ਗਈ ਉਹ।
ਓਕੇ ਜੀ। ਆਹ ਦੇਖੋ, ਸਾਈਡ ਤੋਂ ਕਰੋ ਚੈੱਕ। ਤੇ ਝੋਟੀਆਂ 'ਚ ਪੈਂਦੀ ਆ, ਬਾਈ ਨੇ ਐ ਨਹੀਂ ਕਿਹਾ ਵੀ ਦੂਜਾ ਸੂਆ ਗਿਆ, ਜਿਹੜਾ ਸੂਆ ਜਿੰਨਾ ਸੀਗਾ ਉਨਾ ਹੀ ਗਿਆ ਹਨਾ।
ਵੀਰੇ ਚੌਥਾ ਸੂਆ ਐਤਕੀ ਸੂਈ ਆ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਨਾ ਸਵੇਰ ਦਾ ਹੀ ਹੈਗਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਦਿਖਾਈ ਮਾੜਾ ਰਾਜ ਟਾਈਮ। ਹਾਂ, ਬਸ ਠੀਕ ਹੈ ਜੀ, ਓਕੇ।
10 ਕੁ ਵਜੇ ਦੇ।
10 ਕੁ ਵਜੇ ਦਾ ਟਾਈਮ ਹੈਗਾ। ਤੇ ਹਾਂ, ਬੱਚਾ ਛੱਡੋ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ ਤੇ ਲਮਾਈ ਲਮੂਈ ਪੂਰੀ ਫੁੱਲ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਦਿਖਾਇਓ ਜੀ। ਆਹ ਦੇਖੋ, ਬੰਨੋ ਜੀ। ਤੇ ਥਣ ਨਾ ਰਾਜ ਰੋਗ ਰੋਗ ਦਾ ਸਿੱਟਿਆ ਹਨਾ?
ਥਣ ਤਾਂ ਬੜਾ ਚੰਗਾ ਬੂਟੇ।
ਆਹ ਦੇਖੋ ਜੀ।
ਵੀ ਇੱਕ ਨੰਬਰ ਆ ਵੀਰੇ।
ਚਲੋ ਮਾਰੋ ਫਿਰ ਧਾਰਾਂ ਧੁਰਾਂ। ਤੇ ਸੂਆ ਜਿਹਾ ਜ਼ਰੂਰ ਹਜੇ ਮੰਨਿਆ ਵਾ ਹਨਾ, ਤਾਜੀ ਸੂਈ ਹੈ ਨਾ ਫਿਰ।
ਤਾਜੀ ਆ ਵੀਰੇ, ਪਰਸੋਂ ਹੀ ਸੂਈ ਆ।
ਤੇ ਸੀਲ ਸਾਊ ਪੂਰੀ ਹੈ ਵੀਰੇ?
ਪੂਰੀ ਸੀਲ ਸਾਊ ਬੂਟੇ।
ਤਾਂ ਆਹ ਦੇਖੋ ਜੀ, ਬੌਲਾ ਪੀਲਾ ਪਿਆ ਹਜੇ, ਹਨਾ?
ਪੀਲਾ ਪੀਲਾ।
ਨਾਲ ਨਾੜੂਆ ਨਾਲ ਆ ਬੱਚੇ ਦਾ ਜੀ।
ਪਰਸੋਂ ਹੱਥ ਨਹੀਂ ਸੂਈ ਆ ਬੂਟੇ।
ਓਕੇ ਜੀ, ਓਕੇ ਓਕੇ।
ਲਓ ਜੀ।
ਠੀਕ ਹੈ ਵੀਰੇ, ਲਿਆਓ ਜੀ, ਕਰਾਏ ਕੇ ਧਾਰਾਂ ਚੈੱਕ।
ਬੜਾ ਚੰਗਾ ਚੋਣ ਜਾਣ।
ਆਹ ਦੇਖੋ ਜੀ, ਸਾਡੇ ਉਹਦਾ ਨਾ ਮੱਛੀ ਮੋਟਰ ਆ, ਨਲਕੇ ਵਾਂਗੂ ਵਰਦੀ ਆ ਮੱਝ।
ਚੋਣ ਜਾਣ ਤਾਂ ਇੱਕ ਨੰਬਰ ਆ ਬੂਟੇ।
ਚੋਣ ਚਾਣ ਨੂੰ ਭਾਵੇਂ ਕੋਈ ਹੱਥ ਵੀ ਨਾ ਲਾਵੇ।
ਭਾਵੇਂ ਵੀ ਜਵਾਕ ਲੈ ਜੇ, ਇੰਨੀ ਪੋਲੀ ਤੇ ਬਾਹਲੀ।
ਹੋਰ ਮਾਰੀ ਚਾਰ ਕੁ ਧਾਰਾਂ।
ਲੈ ਲੈ।
ਮਗਰਲਿਆਂ 'ਚ ਹੋਰ ਮਾਰ ਦੇ, ਤਸੱਲੀ ਜੀ ਹੋ ਜਾਂਦੀ ਆ।
ਚੋਣ ਜਾਣ ਇੱਕ ਨੰਬਰ ਬੂਟੇ।
ਓਕੇ ਜੀ, ਠੀਕ ਆ। ਤੇ ਹੁਣ ਬੌਲਾ ਕਿੰਨਾ ਰਾਜ?
ਬੌਲਾ ਵੀਰੇ 9 ਕਿਲੋ ਹੋਊ।
ਤੇ 13 ਦੀ ਕੰਪੈਸਿਟੀ ਰੱਖਦੀ ਆ। ਬਾਕੀ ਤਾਂ ਅਗਲੇ ਦੀ ਸੇਵਾ ਦਾ ਹੁੰਦਾ ਨਾ ਦੁੱਧ।
ਚੱਲ 12 ਮੰਨ ਕੇ ਲਈਏ ਆਪਾਂ, ਇਹ ਨਹੀਂ ਕਹਿੰਦੇ ਕਿਲੋ ਘੱਟ ਹੀ ਦੱਸਾਂ।
ਚੱਲ ਦਵਾ ਦੇ ਫਿਰ ਗੇੜਾ ਇੱਕ ਵਾਰੀ ਹੋਰ, ਥਣਾਂ ਥੁਣਾਂ ਦੀ ਕਰਾ ਦੇ ਪਾਸਮ ਪੂਸਮ ਜੀ ਚੈੱਕ ਇਹਦੀ, ਹਨਾ?
ਦੁੱਧ ਵਾਲੀ ਮੈਂ ਆ।
ਬਾਕੀ ਦਾ ਯਾਨੀ 9 ਤੋਂ ਸਟਾਰਟਿੰਗ ਹੈ ਇਹਦੀ।
ਭਾਅ ਬਹੁਤ ਚੰਗਾ ਬੂਟੇ ਦਾ। ਹਾਂ, 9 ਤੋਂ। ਪਰਸੋਂ ਹੱਥ ਨਹੀਂ ਸੂਈ ਆ, ਹਜੇ ਜਮਾਂ ਤਾਜੀ ਆ ਬੂਟੇ।
ਤੇ ਰਾਜ ਕਿੰਨੇ ਪੈਸੇ ਲੈਣੇ ਆ ਇਹਦੇ? ਜਮਾ ਜਾਇਜ਼ ਬਸ।
ਜਾਇਜ਼ ਵੀਰੇ ਇਹਦਾ 93,000 ਰੁਪਿਆ।
ਠੀਕ ਆ ਵੀਰੇ।
ਬਸ ਜਮਾ ਆਪਾਂ ਕੋਈ ਉਹ ਜਿਹਾ ਵੱਡਾ ਮੁੱਲ ਨਹੀਂ ਕਰਦੇ, ਦੇਣ ਵਾਲੀ ਗੱਲ ਕਰਾਂਗੇ।
ਜਮਾ ਜਾਇਜ਼ ਰੇਟ ਆ। ਤੇ ਬਾਕੀ ਦਾ ਬੂਰੀ, ਠੀਕ ਹੈ ਜੀ।
ਥਣ ਬਹੁਤ ਚੰਗਾ ਕੱਢਿਆ ਬੂਟੇ ਦੇ।
ਬਸ ਲਿਆਓ। ਬਹੁਤ ਰੋਗ ਰੋਗ ਦੇ ਥਣ ਕੱਢਿਆ। ਤੇ ਬਾਕੀ ਦਾ ਆਥਣ ਨੂੰ ਕਰਮ ਵਾਲੀ ਨੇ ਲੇਵਾ ਚੰਗਾ ਤਿਆਰ ਕਰ ਲਿਆ।
75 80 ਨੂੰ ਤਾਂ ਬੂਟੇ ਤੋਕੜਾਂ ਵਿਕੀ ਜਾਂਦੀਆਂ ਇਹ ਜੀਆਂ।
ਨਹੀਂ, ਠੀਕ ਆ, ਬਹੁਤ ਸੋਹਣੀ।
ਤਾਜੀ ਨਾੜੂਆ ਨਾਲ ਆ।
ਤੇ 93,000 ਚ ਮਾਨਤਾਨ ਹੋ ਜੂ?
ਮਾਨਤਾਨ ਬੂਟੇ ਕਰ ਦਿਆਂਗੇ 93।
ਓਕੇ, ਹੁਣ ਕਰ ਲਗੇ 2 ਨੰਬਰ ਦੀ ਗੱਲ। ਆ ਜਾਓ।
ਇਹਨੂੰ ਹੋ ਗਏ ਵੀਰੇ 9-10 ਦਿਨ ਸੂਈ ਨੂੰ।
ਕਿੰਨਾ ਦੁੱਧ ਰੈਡੀ ਆ?
ਦੁੱਧ ਇਹਦੇ ਥੱਲੇ ਹੈਗਾ ਹੁਣ 10 ਕਿਲੋ ਹੈਗਾ ਰੈਡੀ ਵੀਰੇ।
ਕਿੰਨਾ ਵਾਜੂਗੀ ਹੋਰ?
ਵਾਜੂਗੀ ਵੀਰੇ 13 ਕੁ ਲੀਟਰ ਦੇ ਦੂ, 12 13।
2 ਕਿਲੋ ਦਾ ਵੱਧ ਹੀ ਜਾਣਾ ਹਨਾ?
ਦੋ ਤਾਂ ਵਧ ਹੀ ਜਾਣਾ।
ਖੋਲੋ ਜੀ।
ਰੋਟੀ ਲੂਟੀ ਖਾ ਕੇ ਨਾ।
ਤੇ ਸੀਲ ਸਾਊ ਆ ਪੂਰੀ?
ਸੀਲ ਸਾਊ ਫੁੱਲ ਵੀਰੇ।
ਓਕੇ ਜੀ, ਤੇ ਬਾਕੀ ਦਾ ਸਾਮੀ ਪਲੀ ਵੀ ਵੀ 10 ਕਿਲੋ, 10 ਤੋਂ 11 ਕਿਲੋ ਤੁਸੀਂ ਹੁਣ ਮਿਹਨਤ ਦਿਓਗੇ।
ਡੰਗ ਚੋ ਕੇ ਲੈ ਜੇ, ਕੋਈ ਗੱਲ ਹੀ ਨਹੀਂ। ਰੈਡੀ ਆ ਭਾਵੇਂ ਤਿੰਨ।
ਇਹਦਾ 9 ਕਿਲੋ ਬੌਲਾ ਕੱਢ ਕੇ ਲੈ ਜੇ ਕੋਈ ਬੂਰੀ ਦਾ ਹਨਾ, ਤੇ ਇਹਦਾ 10 ਤੋਂ 11 ਕਿਲੋ ਲੈ ਜੇ ਕੱਢ ਕੇ। ਮਗਰ ਕੀ ਆ ਗਿਆ ਵੀਰੇ ਰਾਜ, ਕੱਟੀ ਇਹਦੇ?
ਇਹਦੇ ਕੱਟੀ ਆ ਵੀਰੇ।
ਓਕੇ ਜੀ, ਕੱਟੀ। ਤੇ 10 ਤੋਂ 11 ਦਿਨ ਬਾਈ ਕਹਿੰਦਾ ਸੂਈ ਨੂੰ ਹੋ ਗਏ, ਤੇ ਸਿੰਗ ਸੁੰਗ ਸੋਹਣਾ ਤੇ ਬਾਡੀ ਬਣਤਰ ਪੂਰਾ ਚੰਗਾ। ਤੇ ਵੀਡੀਓ ਬਣਾਉਣ ਦਾ ਉਹੀ 10:30 ਵਜੇ ਦਾ ਟਾਈਮ ਹੈ ਇਹ, 2 ਕੁ ਵਜੇ ਨੂੰ ਵੀਡੀਓ ਤੁਹਾਡੇ ਕੋਲੇ ਆ ਜਾਣੀ ਹੈ ਜੀ। ਠੀਕ ਹੈ ਜੀ, ਆਹ ਦੇਖੋ। ਤੇ ਲੇਵੇ ਲੂਵੇ
ਨੂੰ ਬੂਟੇ ਬਹੁਤ ਸੋਹਣਾ ਬਣਦਾ ਇਹਨੇ ਡੰਗ ਤੇ।
ਡੰਗ ਤੇ ਬਹੁਤ ਸੋਹਣੀ ਹੈ, ਬਾਈ ਕਹਿੰਦਾ ਗਾਰੰਟੀ, ਆ ਕੇ ਚੋ ਕੇ ਲੈ ਕੇ ਜਾਇਓ ਭਾਵੇਂ ਦੀ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਆ ਰੰਗ ਰੁੰਗ ਵੀ ਬਹੁਤ ਸੋਹਣਾ ਪੱਕਾ ਹੈਗਾ ਹਨਾ, ਕਾਲਾ।
ਬਾਕੀ ਜਾਨ ਵਾਲੀ ਆ ਬੂਟੇ।
ਧਾਰਾਂ ਧੂਰਾਂ ਤੁਹਾਨੂੰ ਇਹਦੀਆਂ ਵੀ ਕਰਾ ਦਿਆਂ ਚੈੱਕ, ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਸਿੰਗ ਸੱਲਾ ਵੀ ਚੰਗਾ। ਤੇ ਬਾਕੀ ਦੀ ਗੱਲ ਸਮਝ ਬਲੀ ਵੀ ਆ ਹਨਾ।
ਸਮਝ ਬਲੀ ਵੀ।
ਉਵੇਂ ਨਹੀਂ ਹੈਗੀ।
ਜਾਨ ਵਾਲੀ ਆ, ਮੈਂ 13 ਕਿਲੋ ਦੁੱਧ ਇਹਨੂੰ ਕੀ ਵਾਲਾ ਯਾਰ।
ਹਾਂ, ਟਾਂਗਲ ਜੀ ਨਹੀਂ ਹੈਗੀ।
ਪੱਥਰ ਵਰਗੀ ਪਈ ਆ ਚਾਰ।
ਓਕੇ ਜੀ, ਛੱਡੋ ਬੱਚਾ ਫਿਰ।
ਛੱਡ ਪੁੱਤ ਬੱਚਾ।
ਤੇ ਲੇਵਾ ਲੂਵਾ ਤਾਂ ਤਾਂ ਹੀ ਲਾਈ ਫਿਰਦੀ ਆ ਹਨਾ ਇਹ ਵੀ।
ਖੁੱਲੇ ਲੇਵੇ ਦੀ ਆ, ਪੂਰੀ ਬਣਤਰ ਵਾਲੀ ਮੈਂਹ ਆ।
ਓਕੇ ਜੀ, ਓਕੇ ਜੀ। ਬੱਚਾ ਚੌਥੇ ਹੀ ਇਹ ਸੂਈ ਆ।
ਚੌਥਾ ਸੂਈ ਇਹ ਸੂਈ ਆ। ਚੌਥੇ ਆਪਾਂ ਗੱਪ ਛੜੱਪ ਜੇ ਨਹੀਂ ਬਾਈ ਮਾਰਦੇ।
ਠੀਕ ਆ ਵੀਰੇ, ਸਹੀ ਗੱਲ ਆ। ਚੌਥੇ 'ਚ ਕਿਹੜਾ ਮੈਂਹ ਬੁੜੀ ਹੋ ਜਾਂਦੀ ਆ ਰਾਜ।
ਹਾਂ, ਗੱਲ ਖੜੀ ਕਰਕੇ ਦਿਓ।
18 18 ਸੂਏ ਮੱਝਾਂ ਚੋਈਆਂ ਵੀਆਂ ਆਪਣੀਆਂ ਘਰੇ।
ਹਾਂ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਬੰਨੋ ਜੀ ਬੱਚਾ। ਪਸਮਾ ਪਸਮੂ ਇੱਕ ਨੰਬਰ ਆ ਰਾਜ, ਮਾਰ ਧਾਰਾਂ ਕਰਾ।
ਮਾਰਦੇ ਆ ਵੀਰੇ, ਮਾਰਦੇ।
ਇਹਦਾ ਰੈਡੀ ਦੁੱਧ ਵਾਲੀ ਆ ਹਨਾ ਰਾਜ?
ਰੈਡੀ ਦੁੱਧ ਵਾਲੀ ਆ, ਤਿਆਰ ਆ ਵੀਰੇ।
ਠੀਕ ਹੈ ਜੀ, ਕਰੋ ਜੀ ਚੈੱਕ।
ਬਾਕੀ ਹਜੇ ਚਵਾਈ ਨੂੰ 2-3 ਘੰਟੇ ਹੋਇਆ ਬੂਟੇ।
ਤੇ ਬਾਕੀ ਜਿਵੇਂ ਬਿਸ਼ਮੀ ਮੱਝ ਹੁੰਦੀ ਹੈ ਨਾ, ਉਵੇਂ ਚੰਗੇ ਕੱਦ ਵੇਟ ਵਾਲੀ ਚੰਗੇ ਵਾਲੀ ਆ ਹਨਾ ਇਹ।
ਹਾਂ।
ਤੇ ਲਮਾਈ ਲਮੂਈ ਬਹੁਤ ਜ਼ਿਆਦਾ।
ਵਾਲੀ ਆ, ਦੁੱਧ ਦੇ ਦੂ ਯਾਰ ਮੈਂ।
ਦੁੱਧ ਦੇ ਦੂ। ਆ ਦੇਖੋ ਜੀ, ਕਰੋ ਜੀ ਚੈੱਕ। ਥੱਲਿਓਂ ਨਹੀਂ ਆਪਣੀ ਮਾੜੀ ਹੁੰਦੀ ਹੈ ਨਾ ਮੱਝ ਰਾਜ?
ਕਾਟ ਪੈਂਦਾ ਦੇਖ।
ਦੇਖੋ, ਭਾਵੇਂ ਦੀ ਬੱਚਾ ਚੋਲੇ, ਭਾਵੇਂ ਬਜ਼ੁਰਗ ਚੋਲੇ, ਜਵਾਨ ਨੇ ਤਾਂ ਚੋਈ ਲੈਣੀ ਹੁੰਦੀ ਆ।
ਦਿਖਾ ਦੇ ਬੂਟੇ ਕੋਲ।
ਆਹ ਦੇਖੋ ਜੀ।
ਚੋਣ ਜਾਣ ਦੀ ਇੱਕ ਨੰਬਰ।
ਇੱਕ ਨੰਬਰ ਆ ਵੀਰੇ, ਇੱਕ ਨੰਬਰ। ਓਕੇ, ਤੇ ਕਿੰਨੇ ਪੈਸੇ ਲੈਣੇ ਆ ਫਿਰ ਇਹਦੇ? ਬਸ ਜਾਇਜ਼ ਬਸ ਲੈਣ ਤੇ ਦੇਣ।
ਲੈਣ ਦੇਣ ਬੂਟੇ ਬਸ 95 ਹੀ ਦੇ ਦਿਆਂਗੇ ਆਪਾਂ ਬਸ।
ਠੀਕ ਆ, ਖੋਲੋ ਇਹਨੂੰ।
ਮੁੱਲ ਇੱਕ 10 ਕਰਾ ਲਓ, 5 ਕਰਾ ਲਓ, 95,000 ਦੀ ਮੈਂ ਛੱਡ ਦਿਆਂ।
95 ਤੇ 93।
95, 93 ਜਮਾਂ ਜਾਇਜ਼ ਹੈ।
9 ਕਿਲੋ ਬੌਲਾ ਤੇ 10 ਕਿਲੋ ਦੁੱਧ, 11 ਕਿਲੋ।
ਹਾਂ, ਇਹ ਰੈਡੀ ਹੈ ਜਮਾਂ 11।
ਤੇ ਹੁਣ ਆਪਾਂ ਗੱਭਣ ਬਾਰੇ ਗੱਲ ਕਰ ਲਈਏ।
ਗੱਭਣ ਤੋਰ ਦੇ ਇਹ ਬੰਦੇ ਬਈ ਪਿਛਲੀ ਵਾਰ ਲਿਆਈ ਸੀ, ਇਸ ਕੀ ਤੀਜੇ ਸੂਏ ਝੋਟੀ ਸੂਗੀ। ਹਨੂਮਾਨਗੜ੍ਹ ਏਰੀਏ ਚੋਂ ਲਿਆਈ ਸੀ।
ਤੇ ਬੜਾ ਕੱਦ ਕਾਠ ਤੇ ਸਮੀ ਪਲੀ ਆ ਹਨਾ।
ਹਾਂ, ਰਾਜਸਥਾਨ ਦਾ ਏਰੀਆ ਹਨੂਮਾਨਗੜ੍ਹ।
ਕਿੰਨਾ ਕੁ ਦੁੱਧ ਦਿੱਤਾ ਫਿਰ ਦੂਜੇ ਸੂਏ ਰਾਜ ਨੇ?
ਵੀਰੇ ਉਹ ਆਪਣੇ ਬੰਦੇ ਲਿਹਾਜ਼ ਵਾਲੇ ਆ, ਕਰੀਬੀਆਂ ਨਾਲ ਦੇ ਪਿੰਡੋਂ ਲਈ ਆ ਆਪਾਂ ਦਾ। 15 ਕਿਲੋ ਦੁੱਧ ਚੋਇਆ ਕਹਿੰਦੇ ਖਰਾ।
15 ਕਿਲੋ। ਤੇ ਰਾਜ ਐਤਕੀ ਫਿਰ ਕਿੰਨਾ ਦੇ ਦੂਗੀ ਇਹ? ਐਤਕੀ ਵੀ 15 ਹੀ?
15 ਦੀ ਗਾਰੰਟੀ ਨਹੀਂ ਦੇ ਦਿਆਂਗੇ ਵੀਰੇ ਆਪਾਂ।
ਠੀਕ ਆ ਵੀਰੇ, ਤੇ ਬਾਕੀ ਦਾ ਸਮੀ ਪਲੀ ਵੀ ਤੇ ਥਣਾਂ ਦਾ ਗੈਪ ਪੂਰਾ, ਤੇ ਅੰਦਰ ਹੀ ਲੈ ਚੱਲ। ਆਹ ਦੇਖੋ ਜੀ, ਥਣਾਂ ਦਾ ਗੈਪ ਵੀ ਪੂਰਾ ਹਨਾ। ਤੇ ਰਾਜ
ਵੱਡੀ ਆ, ਸਾਈਜ਼ ਵਾਲੀ ਝੋਟੀ ਆ ਬੂਟੇ।
ਚੀਪਾ ਚੂਪਾ ਆਪਾਂ ਖਿੱਚਿਆ ਹੋ, ਮੋੜ ਲਿਓ। ਤੇ ਕਿਵੇਂ ਸੀਗਾ?
ਚੀਪਾ ਵੀਰੇ ਤੇਲ ਵਰਗਾ, ਬਹੁਤ ਖਰੀ ਹੈ।
ਓਕੇ, ਓਕੇ।
ਖਿੱਚਣ ਖਿੱਚਣ।
ਆਹ ਦੇਖੋ ਜੀ, ਬਾਕੀ ਦਾ ਵਜਨ ਬਹੁਤ ਆ ਹਨਾ ਮੱਝ 'ਚ। ਆਹ ਦੇਖੋ, ਨਾੜਾਂ ਦੇਖੋ, ਮਿਲਕ ਵੇਨਜ਼ ਕਿੰਨੀਆਂ ਵਧੀਆ ਆਈਆਂ। ਠੀਕ ਆ ਜੀ।
15 ਕਿਲੋ ਦੁੱਧ ਮੰਨ ਕੇ ਲੈ ਜੇ ਬੂਟੇ, ਆਪਾਂ ਗਾਰੰਟੀ ਨਾਲ।
ਨਹੀਂ, ਦੇ ਦੂਗੀ ਦੁੱਧ।
ਹਨੂਮਾਨਗੜ੍ਹ ਏਰੀਏ ਚ ਬੰਦੇ ਲਿਆਏ ਸੀ, ਬਹੁਤ ਚੰਗੇ ਇਲਾਕੇ ਦੀ ਮੈਂਹ ਆ।
ਕਿੰਨੇ ਦਿਨ ਬਾਕੀ ਆ ਰਾਜ?
ਬਾਕੀ ਅੰਗ ਵੀ ਦੱਸਦੇ ਆ ਬੂਟੇ, ਐਂ ਥੋੜੀ ਆ।
ਕਿੰਨੇ ਦਿਨ ਬਾਕੀ ਆ ਬਾਈ?
ਵੀਰੇ ਹਫਤਾ ਲੈ ਜੂ ਅਜੇ। 5 ਕੁ ਦਿਨ ਮੰਨ ਕੇ ਲੈ ਜੇ ਅਗਲਾ।
5 ਕੁ ਦਿਨ।
ਤਿਆਰ ਹੀ ਆ, ਪੰਜ ਲੈ ਜੇ, ਚਾਰ ਲੈ ਜੇ।
ਤੇ ਬਾਕੀ ਦਾ ਪੁੱਛ ਪੁੱਛ ਦੌੜਦੀ ਆ, ਕੋਈ ਉਵੇਂ ਨਹੀਂ ਹਨਾ ਲੂਤ ਲੂਤ ਜੀ ਕਰੀ ਜਾਵੇ।
ਲੂਤ ਲੂਤ ਲੇਵਾ ਬਹੁਤ ਲੱਗਿਆ ਵੀਰੇ, ਛੱਡਵੇਂ ਲੇਵੇ ਦੀ।
ਆਹ ਦੇਖੋ ਜੀ।
ਖਰੀ ਆ ਥੱਲੋਂ।
ਆਹ ਦੇਖੋ ਜੀ, ਆਪਾਂ ਨੇੜੇ ਤੋਂ ਕਰਾਈਏ ਚੈੱਕ। ਬਾਕੀ ਦਾ ਪੱਥਰ ਵਰਗਾ ਲੇਵਾ, ਉਵੇਂ ਨਹੀਂ ਹਨਾ। ਓਕੇ ਜੀ, ਤੇ ਸੀਲ ਬਹੁਤ ਆ ਰਾਜ ਹਨਾ।
ਸੀਲ ਪੂਰੀ ਫੁੱਲ, ਜਿਵੇਂ ਮਰਜ਼ੀ ਹੱਥ ਉੱਤ ਲਾਈ ਜਾ।
ਠੀਕ ਹੈ ਜੀ। ਦਿਸੀ ਜਾਂਦਾ ਵੀਰੇ। ਤੇ ਰਾਜ ਇਹਦੇ ਕਿੰਨੇ ਪੈਸੇ ਆ ਬਾਈ?
ਪੂਰਾ ਇਹਦੇ ਫੋਨ ਤੇ ਕਰਾਂਗੇ ਬੂਟੇ।
ਠੀਕ ਹੈ ਜੀ, ਇਹਦਾ ਫੋਨ ਤੇ ਆ ਗਿਆ ਰੇਟ।
15 ਕਿਲੋ ਮੰਨ ਕੇ ਲੈ, ਸੀਮਨ ਬਹੁਤ ਚੰਗਾ ਲੱਗਿਆ ਵਾ, ਸਿਰੇ ਦੀ ਝੋਟੀ ਆ, ਤੀਜਾ ਸੂਆ।
ਤੇ ਰਾਜ ਜੇ ਕੋਈ ਆਪਾਂ ਗੱਲ ਕਰ ਲਈਏ, ਜਿਵੇਂ ਹੁਣ ਇਹ ਗੱਭਣ ਖੜੀ ਆ ਹਨਾ?
ਹਾਂਜੀ।
ਤੇ ਜੇ ਕੋਈ ਸਾਈ ਪਾਉਂਦਾ 10,000, ਆਪਾਂ ਦੁੱਧ ਤਿਆਰ ਕਰਕੇ ਵੀ ਦੇ ਦਿਆਂਗੇ ਇਹਦਾ?
ਤਿਆਰ ਕਰਕੇ ਵੀ ਦੇ ਦਿਆਂਗੇ, ਸੂਈ ਵੀ ਲੈ ਜੇ ਤਾਂ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ।
ਮੁੱਲ ਫੋਨ ਤੇ ਹੋਊਗਾ।
ਮੁੱਲ ਇਹਦਾ ਫੋਨ ਤੇ ਆ।
ਤੇ ਹੁਣ ਤੁਹਾਨੂੰ ਆਹ ਦਿਖਾਤੀ 95,000 ਹਨਾ?
ਹਾਂ।
95 ਨਾ ਇਹਦਾ?
ਠੀਕ ਆ, ਤੇ ਇਹਦਾ ਹੈਗਾ 93,000।
ਹਾਂ।
ਓਕੇ ਜੀ।
ਖਰੀਆਂ।
ਇਹਦੇ ਮਗਰ ਕੱਟਾ ਆ ਗਿਆ ਮੇਲ ਕਾਫ। ਠੀਕ ਆ ਜੀ, ਇਹਦੇ ਮਗਰ ਕੱਟੀ ਆ ਗਈ। ਤਿੰਨ ਝੋਟੀਆਂ ਤਿੰਨੇ ਤੁਹਾਨੂੰ ਦਿਖਾਤੀਆਂ ਤੇ ਨੰਬਰ ਫੇਰ ਬੋਲੋ ਜੀ।
ਨੰਬਰ ਹੈਗਾ ਬੂਟੇ 98763 47016।
98763।
47016। ਭਾਵਾਂ ਦੀ ਅਗਲਾ ਆਨਲਾਈਨ ਮੰਗਾ ਲੇ, ਪਹੁੰਚ ਵੀ ਕਰ ਦਿਆਂਗੇ ਆਪਾਂ।
ਓਕੇ ਜੀ।
ਅੱਗੇ ਵੀ ਕਰਦੇ ਆ।
ਠੀਕ ਆ ਵੀਰੇ।
ਚਾਹੇ ਦੇ ਗੂਗਲ ਪੇ ਕਰਦੇ, ਕੋਈ ਚੱਕਰ ਨਹੀਂ। ਤੇ ਜਦੋਂ ਮਰਜ਼ੀ ਅਗਲਾ।
ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।